ਮੈਥੋਂ ਦੂਰ ਹੀ ਰਹਿੰਦੇ ਆ। ਕਹਿੰਦਾ, ਅਤੇ ਮੇਰਾ ਭੈ ਉਹਨਾਂ ਲਈ ਆਦਮੀਆਂ ਦਾ ਹੁਕਮ ਹੀ ਆ ਜਿਹੜਾ ਰਟਿਆ ਹੋਇਆ ਆ। ਕਹਿੰਦਾ ਜਿਹੜੇ ਇਦਾਂ ਦੇ ਲੋਕ ਆ, ਮੂੰਹ ਨਾਲ ਜਿਹੜੇ ਚੰਗੀਆਂ ਗੱਲਾਂ ਕਰਦੇ, ਮੂੰਹ ਨਾਲ ਸਿਫਤਾਂ ਕਰਦੇ, ਮੂੰਹ ਨਾਲ ਮਹਿਮਾ ਕਰਦੇ ਆ, ਕਹਿੰਦਾ ਇਹ ਮੇਰਾ ਇੰਨਾ ਕੁ ਡਰ ਮੰਨਦੇ ਜਿੱਦਾਂ ਕਿਸੇ ਆਦਮੀ ਦਾ ਹੀ ਹੁਕਮ ਹੋਵੇ। ਕਹਿੰਦਾ ਇਹਦੋਂ ਜ਼ਿਆਦਾ ਸੀਰੀਅਸ ਨਹੀਂ ਲੈਂਦੇ ਇਹ, ਇਹਦੋਂ ਵੱਧ ਭੈ ਨਹੀਂ ਮੰਨਦੇ। ਕਹਿੰਦਾ ਇਹਨਾਂ ਨੂੰ ਰਟਿਆ ਆ ਇਹ ਕਿ ਪ੍ਰਭੂ ਬਹੁਤ ਭੈਦਾਇਕ ਆ, ਪਰਮੇਸ਼ਵਰ ਬਹੁਤ ਭਿਆਨਕ ਆ, ਉਹਦਾ ਕ੍ਰੋਧ ਬਹੁਤ ਵੱਡਾ ਆ। ਇਹਨਾਂ ਨੂੰ ਰੱਟਾ ਲੱਗਿਆ ਵੀ ਸਾਨੂੰ ਪਰਮੇਸ਼ਵਰ ਤੋਂ ਡਰਨਾ ਚਾਹੀਦਾ, ਪਰ ਕਹਿੰਦਾ ਡਰਦੇ ਨਹੀਂ ਆ ਇਹ। ਕਹਿੰਦਾ ਇਹਨਾਂ ਨੂੰ ਇਦਾਂ ਲੱਗਦਾ ਜਿੱਦਾਂ ਕਿਸੇ ਆਦਮੀ ਨੇ ਇਹਨਾਂ ਨੂੰ ਥੋੜਾ ਬਹੁਤਾ ਕਿਹਾ ਹੋਵੇ ਵੀ ਜੇ ਤੁਸੀਂ ਗਲਤੀ ਕੀਤੀ ਫਿਰ ਤੁਹਾਨੂੰ ਸਜ਼ਾ ਮਿਲਣੀ ਆ। ਪਰ ਕਹਿੰਦਾ ਹਕੀਕਤ ਵਿੱਚ ਇਹ ਇਦਾਂ ਨਹੀਂ ਮੰਨਦੇ ਕਿ ਮੈਂ ਪਰਮੇਸ਼ਵਰ ਆ ਔਰ ਸੱਚਮੁੱਚ ਮੈਂ ਗਲਤੀ ਕਰਨ ਵਾਲਿਆਂ ਨੂੰ ਸਜ਼ਾ ਦੇਵਾਂਗਾ। ਇਹ ਕਿਹਨਾਂ ਦੇ ਲਈ ਆ? ਭੀੜ ਦੇ ਵਾਸਤੇ ਆ। ਭੀੜ ਦਾ ਮਤਲਬ ਕੀ ਹੁੰਦਾ? ਭੀੜ ਦਾ ਮਤਲਬ ਆ ਦਰਸ਼ਕ, ਸਿਰਫ ਵੇਖਣ ਵਾਲੇ। ਭੀੜ ਦਾ ਮਤਲਬ ਆ ਕਿ ਉਹਨਾਂ ਦੀ ਇੱਕੋ ਹੀ ਕੋਸ਼ਿਸ਼ ਹੁੰਦੀ, ਸਾਨੂੰ ਪਤਾ ਲੱਗ ਜਾਏ ਅੱਜ ਕਿੱਥੇ ਵੰਡਿਆ ਜਾ ਰਿਹਾ ਆ, ਅੱਜ ਕਿੱਥੇ ਅਸੀਂ ਜਾਈਏ ਕਿ ਜਾ ਕੇ ਲੈ ਆਈਏ। ਹੋਰ ਕੋਈ ਮਤਲਬ ਨਹੀਂ। ਤੁਸੀਂ ਦੇਖੋ, ਕਈ ਜਗ੍ਹਾ ਤੇ ਲੰਗਰ ਲੱਗਾ ਹੋਵੇ, ਕਿਸੇ ਜਗ੍ਹਾ ਤੇ ਕੁਝ ਮੁਫਤ ਦੇ ਵਿੱਚ ਵੰਡਿਆ ਜਾ ਰਿਹਾ ਹੋਵੇ, ਉੱਥੇ ਲੰਗਰ ਲਾਉਣ ਵਾਲਾ ਕੌਣ ਆ, ਲੰਗਰ ਲਾਉਣ ਦਾ ਮਕਸਦ ਕੀ ਆ, ਵੰਡੇ ਜਾਣ ਦਾ ਮਕਸਦ ਕੀ ਆ, ਵੰਡਣ ਵਾਲਾ ਕੌਣ ਆ, ਉਹਨਾਂ ਨੂੰ ਕੋਈ ਉਹਦੇ ਨਾਲ ਲੈਣ ਦੇਣ ਨਹੀਂ ਆ। ਪਰ ਉਹਨਾਂ ਦਾ ਮਤਲਬ ਸਿਰਫ ਚੀਜ਼ਾਂ ਦੇ ਨਾਲ ਆ। ਉਹਨਾਂ ਦਾ ਮਤਲਬ ਸਿਰਫ ਉੱਥੋਂ ਚੀਜ਼ਾਂ ਨੂੰ ਲੈਣਾ, ਕਿਹਦੇ ਵਾਸਤੇ? ਸਿਰਫ ਆਪਣੇ ਵਾਸਤੇ। ਔਰ ਇੱਥੋਂ ਤੱਕ ਕਿ ਉਹ ਚੀਜ਼ਾਂ ਨੂੰ ਲੈ ਕੇ ਉਹਨਾਂ ਦੀ ਕਦਰ ਨਹੀਂ ਕਰਦੇ, ਕਿਉਂ ਕਰਕੇ ਉਹਨਾਂ ਨੂੰ ਮੁਫਤ ਵਿੱਚ ਉਹ ਮਿਲ ਜਾਂਦੀਆਂ ਆ। ਉਹ ਕੌਣ ਹੁੰਦੇ ਆ? ਭੀੜ ਕਿਹਾ ਜਾਂਦਾ ਉਹਨਾਂ ਨੂੰ। ਭੀੜ ਮਤਲਬ ਪ੍ਰਸਤ ਲੋਕਾਂ ਦੇ ਝੁੰਡ ਨੂੰ ਕਿਹਾ ਜਾਂਦਾ ਆ। ਜਿੱਥੇ ਰਸ਼ ਬਹੁਤ ਹੋਏ, ਕਰਾਊਡ ਬਹੁਤ ਹੋਵੇ, ਭੀੜ ਬਹੁਤ ਹੋਵੇ, ਬਹੁਤ ਸਾਰੇ ਲੋਕ ਇਕੱਠੇ ਹੋਏ ਹੋਣ, ਉਹ ਇੱਕ ਭੀੜ ਆ। ਭੀੜ ਦਾ ਮਤਲਬ ਉਹ ਲੋਕ ਜਿਨ੍ਹਾਂ ਦਾ ਦਿਲ ਦੇ ਨਾਲ, ਰੂਹ ਦੇ ਨਾਲ ਕੋਈ ਸੰਪਰਕ ਨਹੀਂ, ਕੋਈ ਲੈਣ ਦੇਣ ਨਹੀਂ, ਸਿਰਫ ਆਪਣੇ ਹੀ ਮਤਲਬ ਦੇ ਵਿੱਚ ਰੰਗੇ ਹੋਏ, ਆਪਣੀ ਖੁਦਗਰਜੀ ਦੇ ਨਾਲ ਭਰੇ ਹੋਏ ਲੋਕਾਂ ਦੇ ਝੁੰਡ ਨੂੰ ਕੀ ਕਿਹਾ ਜਾਂਦਾ? ਭੀੜ ਕਿਹਾ ਜਾਂਦਾ। ਤਾਂ ਹੀ ਉਹ ਕਹਿੰਦਾ ਮੂੰਹ ਨਾਲ ਇਹ ਬਹੁਤ ਚੰਗੀਆਂ ਗੱਲਾਂ ਕਰਦੇ ਆ। ਮੂੰਹ ਨਾਲ ਤਾਂ ਉੱਥੇ ਵੀ ਜਿੱਥੇ ਜਿੱਥੇ ਪਰਮੇਸ਼ਵਰ ਦਾ ਕੋਈ ਕੰਮ ਨਾ ਹੋਵੇ, ਪਰ ਉੱਥੇ ਇਹਨਾਂ ਨੂੰ ਫ੍ਰੀ 'ਚ ਕੁਛ ਮਿਲਦਾ ਹੋਵੇ, ਉੱਥੇ ਉਹ ਬੰਦੇ ਨੂੰ ਪਿੱਠ ਪਿੱਛੋਂ ਭਾਵੇਂ ਗਾਲਾਂ ਕੱਢਣ ਕਿ ਇਹ ਤਾਂ ਸਿਰੇ ਦਾ ਲੁਟੇਰਾ ਬੰਦਾ ਆ, ਅੱਜ ਇਹਨੇ ਲੰਗਰ ਲਾਇਆ ਆ, ਪਰ ਚਲੋ ਸਾਨੂੰ ਕੀ, ਸਾਨੂੰ ਤਾਂ ਰੋਟੀ ਨਾਲ ਮਤਲਬ ਆ, ਅਸੀਂ ਲੈ ਆਉਨੇ। ਉਹਨਾਂ ਲੋਕਾਂ ਨੂੰ ਕੀ ਕਿਹਾ ਜਾਂਦਾ? ਭੀੜ।
ਜਿਨ੍ਹਾਂ ਨੂੰ ਕਿਸੇ ਦੇ ਕਰੈਕਟਰ ਨਾਲ ਕੋਈ ਮਤਲਬ ਨਹੀਂ, ਜਿਨ੍ਹਾਂ ਦਾ ਕਿਸੇ ਨੂੰ ਧੰਨਵਾਦ ਕਰਨ ਦੇ ਨਾਲ ਕੋਈ ਮਤਲਬ ਨਹੀਂ, ਜਿਨ੍ਹਾਂ ਦਾ ਕਿਸੇ ਦੇ ਆਖੇ ਲੱਗਣ ਦੇ ਨਾਲ ਕੋਈ ਮਤਲਬ ਨਹੀਂ, ਜਿਨ੍ਹਾਂ ਦਾ ਉਸ ਜਗ੍ਹਾ ਦੇ ਨਾਲ ਕੋਈ ਵੀ ਆਪਣੇ ਮਨ ਤੋਂ ਤੇ ਮਾਨਸਿਕਤਾ ਤੋਂ ਕੋਈ ਵੀ ਸੰਬੰਧ ਨਹੀਂ, ਕੋਈ ਪ੍ਰੇਮ ਨਹੀਂ, ਉਹ ਲੋਕਾਂ ਨੂੰ ਕਿਹਾ ਜਾਂਦਾ ਭੀੜ। ਤੇ ਹੁਣ ਆਪਾਂ ਦੇਖਣਾ ਚੇਲੇ ਕੌਣ ਹੁੰਦੇ ਆ ਔਰ ਚੇਲਿਆਂ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਕੀ ਕਹਿੰਦਾ ਆ। ਆਪਾਂ ਦੇਖਦੇ ਆ ਮੱਤੀ ਦੀ ਕਿਤਾਬ ਉਹਦਾ 4 ਨੰਬਰ ਅਧਿਆਏ ਤੇ ਉਹਦੀ 18 ਤੋਂ 20 ਨੰਬਰ ਪੰਕਤੀ ਦੇ ਵਿੱਚ ਕਹਿੰਦਾ, ਗਲੀਲ ਦੀ ਝੀਲ ਦੇ ਕੰਢੇ ਫਿਰਦਿਆਂ ਹੋਇਆਂ ਉਸਨੇ ਦੋ ਭਰਾਵਾਂ ਅਰਥਾਤ ਸ਼ਮਾਊਨ ਨੂੰ, ਜਿਹੜਾ ਪਤਰਸ ਕਹਾਉਂਦਾ ਹੈ, ਅਤੇ ਉਹਦੇ ਭਰਾ ਅੰਦਰਿਆਸ ਨੂੰ ਝੀਲ ਵਿੱਚ ਜਾਲ ਪਾਉਂਦਿਆਂ ਡਿੱਠਾ, ਕਿਉਂ ਜੋ ਉਹ ਮਾਛੀ ਸਨ। ਅਤੇ ਉਹਨਾਂ ਨੂੰ ਕਿਹਾ, ਮੇਰੇ ਮਗਰ ਆਓ ਤਾਂ ਮੈਂ ਤੁਹਾਨੂੰ ਮਨੁੱਖਾਂ ਦੇ ਸ਼ਿਕਾਰੀ ਬਣਾਵਾਂਗਾ। ਅਤੇ ਉਹ ਝੱਟ ਜਾਲਾਂ ਨੂੰ ਛੱਡ ਕੇ ਉਹਦੇ ਮਗਰ ਹੋ ਤੁਰੇ। ਹਾਲੇਲੂਇਆ। ਇਹ ਕੌਣ ਆ? ਚੇਲੇ, ਸ਼ਾਗਿਰਦ, ਡਿਸਾਈਪਲ, ਜਿਹੜੇ ਆਪਣੇ ਗੁਰੂ ਦੀ ਆਗਿਆਕਾਰੀ ਕਰਦੇ ਆ। ਜੇ ਭੀੜ ਨੂੰ ਕਿਹਾ ਜਾਵੇ ਤੁਸੀਂ ਆਏ ਆ ਹੁਣ ਸਾਡੇ ਆਖੇ ਲੱਗ ਜਾਓ, ਉਹਨਾਂ ਨੇ ਆਖੇ ਨਹੀਂ ਲੱਗਣਾ। ਉਹਨਾਂ ਨੂੰ ਸਿਰਫ ਕੀ ਚਾਹੀਦਾ? ਜੋ ਵੰਡਿਆ ਜਾ ਰਿਹਾ ਸਿਰਫ ਉਹੀ ਚਾਹੀਦਾ ਆ। ਉਹਨਾਂ ਨੇ ਉੱਥੇ ਹੋਰ ਕੋਈ ਕੰਮ ਨਹੀਂ ਕਰਨਾ, ਉਹਨਾਂ ਨੇ ਵਾਪਸ ਮੁੜ ਜਾਣਾ। ਪਰ ਚੇਲੇ ਹਮੇਸ਼ਾ ਆਖੇ ਲੱਗਦੇ ਆ, ਚੇਲੇ ਫੋਲੋ ਕਰਦੇ ਆਪਣੇ ਗੁਰੂ ਨੂੰ, ਚੇਲੇ ਆਪਣੇ ਗੁਰੂ ਵਰਗਾ ਬਣਨਾ ਚਾਹੁੰਦੇ ਆ ਔਰ ਚੇਲੇ ਹਮੇਸ਼ਾ ਆਪਣੇ ਗੁਰੂ ਦੇ ਨਾਲ ਰਹਿਣਾ ਚਾਹੁੰਦੇ ਆ। ਉਹ ਆਪਣੇ ਗੁਰੂ ਨੂੰ ਫੋਲੋ ਕਰਦੇ ਕਿ ਸਾਡਾ ਗੁਰੂ ਕਿੱਧਰ ਨੂੰ ਜਾ ਰਿਹਾ, ਸਾਡਾ ਗੁਰੂ ਕੀ ਕਰ ਰਿਹਾ, ਕਿਵੇਂ ਕਰ ਰਿਹਾ, ਔਰ ਸਾਡਾ ਗੁਰੂ ਸਾਡੇ ਤੋਂ ਕੀ ਐਕਸਪੈਕਟ ਕਰਦਾ, ਕੀ ਉਪੇਕਸ਼ਾ ਕਰਦਾ, ਕੀ ਆਸ ਰੱਖਦਾ ਸਾਡੇ ਤੋਂ। ਤਾਂ ਇੱਥੇ ਆਪਾਂ ਦੇਖਦੇ ਹਾਂ ਸ਼ਿਮੋਨ ਦੇ ਬਾਰੇ ਵਿੱਚ ਤੇ ਉਹਦੇ ਭਰਾ ਅੰਦਰਿਆਸ ਦੇ ਬਾਰੇ ਵਿੱਚ ਦੇਖਦੇ, ਉਹ ਮਾਛੀ ਸੀਗੇ, ਮੱਛੀਆਂ ਫੜਨ ਵਾਲੇ ਸੀਗੇ, ਮਛੁਆਰੇ ਸੀ, ਇੱਕ ਬਿਜ਼ਨਸ ਸੀਗੀ ਉਹਨਾਂ ਦੀ ਆਪਣੀ, ਜਿਹਦੇ ਨਾਲ ਉਹ ਧਨ ਕਮਾਉਂਦੇ ਸੀਗੇ। ਪਰ ਪ੍ਰਭੂ ਯੀਸੂ ਮਸੀਹ ਨੇ ਉਹਨਾਂ ਨੂੰ ਕਿਹਾ, ਕਹਿੰਦਾ ਆ ਜਾਓ ਤੁਹਾਨੂੰ ਮੈਂ ਮਨੁੱਖਾਂ ਦੇ ਸ਼ਿਕਾਰੀ ਬਣਾਵਾਂ। ਤਾਂ ਕੀ ਹੋਇਆ? ਕਹਿੰਦਾ ਝੱਟ ਹੀ ਉਹਨਾਂ ਨੇ ਜਾਲ ਸੁੱਟੇ ਤੇ ਉਹਦੇ ਮਗਰ ਤੁਰ ਪਏ। ਉਹਨਾਂ ਨੇ ਇਹ ਨਹੀਂ ਕਿਹਾ ਵੀ ਮਨੁੱਖਾਂ ਦੇ ਸ਼ਿਕਾਰ ਕਰਨ ਦੇ ਫੇਰ ਪ੍ਰਭੂ ਤੂੰ ਸਾਨੂੰ ਕਿੰਨੇ ਪੈਸੇ ਦਿਆ ਕਰੂੰਗਾ, ਸਾਡਾ ਟੱਬਰ ਕਿੱਦਾਂ ਚੱਲੂਗਾ, ਸਾਡੇ ਨਿਆਣਿਆਂ ਦਾ ਕੀ ਹੋਊਗਾ, ਸਾਡੇ ਮਾਂ ਪਿਓ ਨੂੰ ਕੌਣ ਦੇਖੂਗਾ, ਸਾਡੇ ਭੈਣ ਭਰਾ ਹਾਲੇ ਵਿਆਹੁਣ ਵਾਲੇ ਪਏ ਆ, ਸਾਡੀਆਂ ਤੀਵੀਆਂ ਨੂੰ ਨਹੀਂ ਅਸੀਂ ਦੱਸਿਆ। ਕਹਿੰਦਾ ਝੱਟ ਹੀ ਉਹਨਾਂ ਨੇ ਜਾਲ ਸੁੱਟੇ ਤੇ ਕੀ ਕੀਤਾ? ਮਗਰ ਤੁਰ ਪਏ।
ਤੇ ਆਪਾਂ ਕਿੱਥੇ ਖਲੋਤੇ ਆ? ਆਪਾਂ ਆਪੇ ਹੀ ਵਚਨ ਦੇ ਰਾਹੀਂ ਦੇਖੀ ਜਾਣਾ ਵੀ ਅਸੀਂ ਭੀੜ ਦੇ ਵਿੱਚ ਆ ਕਿ ਅਸੀਂ ਚੇਲਿਆਂ ਦੇ ਵਿੱਚ ਆ। ਆਪਾਂ ਨੂੰ ਵਚਨ ਨੇ ਐਨ ਸਾਫ਼ ਦੱਸ ਦੇਣਾ ਵੀ ਆਪਾਂ ਕਿੱਥੇ ਆ। ਹੁਣ ਆਪਾਂ ਇੱਕ ਫਰਕ ਦੇਖ ਲਿਆ, ਭੀੜ ਦਾ ਕੰਮ ਕੀ ਆ? ਸਿਰਫ ਚੀਜ਼ਾਂ ਨੂੰ ਲੈਣਾ, ਤੇ ਚੇਲਿਆਂ ਦਾ ਕੰਮ ਕੀ ਆ? ਚੀਜ਼ਾਂ ਦੇਣ ਵਾਲੇ ਨੂੰ ਫੋਲੋ ਕਰਨਾ ਕਿ ਉਹ ਚੀਜ਼ਾਂ ਲੈ ਕਿੱਥੋਂ ਰਿਹਾ ਆ ਔਰ ਉਹ ਕੀ ਚਾਹੁੰਦਾ ਆ, ਕੀ ਸਾਨੂੰ ਕਰਨਾ ਚਾਹੀਦਾ ਆ। ਉਹ ਕੰਮ ਆ ਚੇਲਿਆਂ ਦਾ। ਤੇ ਅਸੀਂ ਦੇਖਦੇ ਆ ਮੱਤੀ ਦੀ ਕਿਤਾਬ ਉਹਦਾ 5 ਨੰਬਰ ਅਧਿਆਏ ਤੇ ਉਹਦੀ ਪਹਿਲੀ ਤੇ ਦੂਜੀ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ, ਕਹਿੰਦਾ ਭੀੜ ਨੂੰ ਵੇਖ ਕੇ ਉਹ ਪਹਾੜ ਉੱਤੇ ਚੜ੍ਹ ਗਿਆ, ਔਰ ਜਦ ਬੈਠਾ ਤਦ ਉਹਦੇ ਚੇਲੇ ਉਹਦੇ ਕੋਲ ਆਏ ਅਤੇ ਉਸ ਨੇ ਆਪਣਾ ਮੂੰਹ ਖੋਲ੍ਹਿਆ ਅਤੇ ਉਹਨਾਂ ਨੂੰ ਉਹ ਉਪਦੇਸ਼ ਦੇਣ ਲੱਗਾ। ਭੀੜ ਨੂੰ ਦੇਖ ਕੇ ਪ੍ਰਭੂ ਕਿੱਥੇ ਚਲੇ ਗਏ? ਪਹਾੜ ਦੇ ਉੱਤੇ, ਉੱਚੀ ਥਾਂ ਦੇ ਉੱਤੇ। ਤੇ ਭੀੜ ਕਿੱਥੇ ਰਹਿ ਗਈ? ਹੇਠਾਂ, ਨੀਵੀਂ ਥਾਂ ਤੇ। ਪਰ ਇੱਥੇ ਇੱਕ ਹੋਰ ਵੰਡਰਫੁਲ ਚੀਜ਼ ਕੀ ਆ? ਕਹਿੰਦਾ ਉਹ ਪਹਾੜ ਉੱਤੇ ਚੜ੍ਹ ਗਿਆ ਔਰ ਜਦ ਬੈਠਾ ਤਦ ਉਹਦੇ ਚੇਲੇ ਉਹਦੇ ਕੋਲ ਆਏ। ਤੇ ਚੇਲਿਆਂ ਨੇ ਕੀ ਕੀਤਾ? ਭੀੜ ਪਿੱਛੇ ਬਹਿ ਗਏ? ਨਹੀਂ, ਉਹ ਵੀ ਪਹਾੜ ਤੇ ਉਹਦੇ ਕੋਲ ਚਲੇ ਗਏ। ਜਿਹੜੇ ਚੇਲੇ ਆ ਉਹ ਡਿਸਟੈਂਸ ਨਹੀਂ ਬਣਾਉਂਦੇ, ਉਹ ਦੂਰੀ ਨਹੀਂ ਬਰਕਰਾਰ ਕਰਦੇ, ਉਹ ਦੂਰੀ ਬਰਦਾਸ਼ਤ ਹੀ ਨਹੀਂ ਕਰ ਸਕਦੇ। ਉਹ ਨੇੜੇ ਨੇੜੇ ਰਹਿਣਾ ਚਾਹੁੰਦੇ ਆ, ਕਰਕੇ ਉਹ ਨੇੜਿਓਂ ਹੋ ਕੇ ਦੇਖਣਾ ਚਾਹੁੰਦੇ ਆ, ਨੇੜੇ ਹੋ ਕੇ ਸਿੱਖਣਾ ਚਾਹੁੰਦੇ ਔਰ ਨੇੜੇ ਹੋ ਕੇ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ। ਪਰ ਜਿਹੜੀ ਭੀੜ ਸੀ ਉਹ ਤਾਂ ਨਹੀਂ ਚੜ੍ਹੀ, ਨਾ ਉਹ ਮਗਰ ਤੁਰੀ। ਪਰ ਕਹਿੰਦਾ ਚੇਲੇ ਉਹਦੇ ਕੋਲ ਆਏ। ਕਹਿੰਦਾ ਫਿਰ ਜਦੋਂ ਚੇਲੇ ਉਹਦੇ ਕੋਲ ਚਲੇ ਗਏ, ਉਸ ਨੇ ਆਪਣਾ ਮੂੰਹ ਖੋਲ੍ਹਿਆ ਅਤੇ ਉਹਨਾਂ ਨੂੰ ਉਪਦੇਸ਼ ਦੇਣ ਲੱਗਾ। ਜਦੋਂ ਚੇਲੇ ਆ ਗਏ, ਫਿਰ ਚੇਲਿਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਉਪਦੇਸ਼ ਦੇਣ ਲੱਗੇ। ਹਾਲਾਂਕਿ ਉਹ ਉਪਦੇਸ਼ ਜ਼ਰੂਰ ਭੀੜ ਦੇ ਕੰਨਾਂ ਵਿੱਚ ਵੀ ਪਿਆ ਹੋਊਗਾ। ਚੇਲੇ ਸੁਣਦੇ ਆ ਔਰ ਚੇਲੇ ਉਸ ਸੁਣਨ ਨੂੰ ਆਪਣੇ ਅੰਦਰ ਲੈਂਦੇ ਆ ਔਰ ਉਹ ਮੰਨਦੇ ਆ ਔਰ ਉਹ ਸਮਝਦੇ ਕਿ ਇਹ ਸਾਡੇ ਲਈ ਆ। ਪਰ ਭੀੜ ਕੀ ਸੋਚਦੀ ਆ? ਇਹ ਸਾਡੇ ਲਈ ਨਹੀਂ, ਇਹਨਾਂ ਲਈ ਆ, ਇਹਨਾਂ ਨੂੰ ਕਿਹਾ ਜਾ ਰਿਹਾ ਹੋਣਾ ਆ, ਜਿਹੜਾ ਮੇਰੇ ਲਾਗੇ ਬੈਠਾ ਇਹਨੂੰ ਕਿਹਾ ਜਾ ਰਿਹਾ ਹੋਣਾ ਵਚਨ 'ਚ, ਜਿਹੜਾ ਮੇਰਾ ਪਿੱਛੇ ਬੈਠਾ ਇਹ ਵਚਨ ਤਾਂ ਐਨ ਉਹਦੇ ਉੱਤੇ ਢੁਕਦਾ ਆ, ਜਿਹੜਾ ਮੇਰੇ ਅੱਗੇ ਬੈਠਾ ਇਹ ਵਚਨ ਤਾਂ ਉਹਦੇ ਤੇ ਜਾਂਦਾ ਆ, ਇਹ ਵਚਨ ਤਾਂ ਜਿਹੜੇ ਚਿੱਟੇ ਕੱਪੜੇ ਪਾ ਕੇ ਇੱਥੇ ਸੇਵਾ ਕਰਦੇ ਇਹ ਤਾਂ ਉਹਨਾਂ ਦੇ ਲਈ ਆ, ਇਹ ਵਚਨ ਤਾਂ ਜਿਹੜੇ ਬਾਹਰ ਗੱਡੀਆਂ ਪਾਰਕ ਕਰਾਉਂਦੇ ਉਹਨਾਂ ਦੇ ਲਈ ਆ, ਸਾਡੇ ਲਈ ਥੋੜ੍ਹੀ ਆ। ਕੰਨਾਂ ਵਿੱਚ ਪੈ ਰਿਹਾ ਆ ਪਰ ਉਹਨੂੰ ਲੈ ਨਹੀਂ ਰਹੇ। ਉਹ ਕੀ ਕਹਿੰਦੇ? ਜੇ ਕਿਤੇ ਅੱਜ ਫਲਾਨਾ ਆਇਆ ਹੁੰਦਾ ਮਜ਼ਾ ਆ ਜਾਣਾ ਸੀ, ਅੱਜ ਦਾ ਵਚਨ ਤਾਂ ਉਹਦੇ ਲਈ ਸੀ ਪੂਰਾ।
ਪਰ ਪ੍ਰਭੂ ਨੇ ਤੁਹਾਨੂੰ ਆਉਣ ਦਿੱਤਾ, ਇਹਦਾ ਮਤਲਬ ਅੱਜ ਦਾ ਵਚਨ ਤੁਹਾਡੇ ਲਈ ਆ। ਇਹਦਾ ਮਤਲਬ ਅੱਜ ਦਾ ਵਚਨ ਉਹਨਾਂ ਲਈ ਨਹੀਂ ਸੀ ਜਿਹੜੇ ਨਹੀਂ ਆਏ, ਪਰ ਉਹਨਾਂ ਦੇ ਲਈ ਹੀ ਆ ਜਿਹੜੇ ਆਏ ਆ। ਪਰ ਬਹੁਤੀ ਵਾਰੀ ਅਸੀਂ ਇਦਾਂ ਹੀ ਸੋਚਦੇ ਰਹਿੰਦੇ, ਜੇ ਕਿਤੇ ਅੱਜ ਮੇਰੀ ਘਰ ਵਾਲੀ ਨਾਲ ਆਈ ਹੁੰਦੀ ਬੜਾ ਮਜ਼ਾ ਆਉਣਾ ਸੀ, ਅੱਜ ਦਾ ਵਚਨ ਸਾਰਾ ਉਹਦੇ ਤੇ ਹੀ ਲੱਗਦਾ ਸੀ। ਘਰ ਵਾਲੀ ਕਹਿੰਦੀ ਜੇ ਕਿਤੇ ਅੱਜ ਮੇਰਾ ਘਰ ਵਾਲਾ ਆਇਆ ਹੁੰਦਾ ਸਾਰਾ ਹੀ ਵਚਨ ਉਹਦੇ ਤੇ ਲੱਗਦਾ ਸੀ, ਉਹਨੂੰ ਅਕਲ ਆ ਜਾਣੀ ਸੀ। ਕੋਈ ਆਪਣੀ ਮਾਤਾ ਦੇ ਬਾਰੇ ਸੋਚ ਰਿਹਾ, ਕੋਈ ਪਿਤਾ ਦੇ ਬਾਰੇ, ਕੋਈ ਨਿਆਣਿਆਂ ਬਾਰੇ, ਕੋਈ ਕੋਈ ਤਾਂ ਫਿਰ ਉਹਦੀ ਰਿਕਾਰਡਿੰਗ ਚੋਂ ਉਨੀ ਕੁ ਕਲਿੱਪ ਕੱਢਦੇ ਆ ਤੇ ਫਿਰ ਦੂਜੇ ਨੂੰ ਭੇਜਦੇ ਵੀ ਇਹ ਤੇਰੇ ਲਈ ਆ, ਮੇਰੇ ਲਈ ਨਹੀਂ ਆ। ਇਸੇ ਤਰ੍ਹਾਂ ਉੱਥੇ ਵੀ ਭੀੜ ਆ ਔਰ ਚੇਲੇ ਪ੍ਰਭੂ ਦੇ ਨੇੜੇ ਆ। ਭੀੜ ਨੇ ਸੁਣਿਆ ਜ਼ਰੂਰ ਆ, ਪਰ ਭੀੜ ਇਦਾਂ ਹੀ ਕਹਿੰਦੀ ਇਹ ਚੇਲਿਆਂ ਦੇ ਲਈ ਆ, ਕਰਕੇ ਚੇਲੇ ਹੀ ਨਾਲ ਨਾਲ ਖੜੇ ਆ, ਉਹਦੇ ਨੇੜੇ ਖੜੇ ਆ। ਔਰ ਫਿਰ ਉਪਦੇਸ਼ 'ਚ ਇੰਨੀਆਂ ਗਹਿਰੀਆਂ ਗੱਲਾਂ ਚੇਲਿਆਂ ਨੂੰ ਪ੍ਰਭੂ ਯੀਸੂ ਮਸੀਹ ਨੇ ਦਿੱਤੀਆਂ ਜਿਹੜੀਆਂ ਸੱਚਮੁੱਚ ਅਮੇਜ਼ਿੰਗ ਸੀਗੀਆਂ। ਉਹਨੇ ਦੱਸਿਆ, ਕਹਿੰਦਾ ਧੰਨ ਉਹ ਜਿਹੜੇ ਸੋਗ ਕਰਦੇ ਆ, ਕਹਿੰਦਾ ਉਹ ਸ਼ਾਂਤ ਕੀਤੇ ਜਾਣਗੇ। ਹੁਣ ਜਿਹੜੇ ਚੇਲੇ ਬਣ ਗਏ ਉਹਨਾਂ ਦੇ ਨਾਲ ਭੇਤ ਦੀਆਂ ਗੱਲਾਂ ਕੀਤੀਆਂ ਪ੍ਰਭੂ ਯੀਸੂ ਮਸੀਹ ਜੀ ਨੇ। ਤਾਂ ਹੁਣ ਭੀੜ ਕੀ ਕਹੀ ਜਾਂਦੀ ਆ, ਇਹ ਭੇਤ ਦੀਆਂ ਗੱਲਾਂ ਸਾਡੇ ਲਈ ਨਹੀਂ ਆ। ਬਾਹਲੀ ਵਾਰੀ ਇਦਾਂ ਹੀ ਹੁੰਦਾ, ਜਦੋਂ ਸਟੇਜ ਤੋਂ ਪ੍ਰੀਚਿੰਗ ਕੀਤੀ ਜਾ ਰਹੀ ਹੁੰਦੀ, ਪ੍ਰਚਾਰ ਕੀਤਾ ਜਾ ਰਿਹਾ ਹੁੰਦਾ, ਆਪਾਂ ਨੂੰ ਲਾਈਵ ਲੋਕੀ ਦੇਖ ਰਹੇ ਹੁੰਦੇ ਆ। ਕਦੀ ਕਦੀ ਬਲੀਵਰਸ ਨਹੀਂ ਹੁੰਦੇ ਉਹ ਲੋਕ, ਨਨ ਬਲੀਵਰਸ ਹੁੰਦੇ ਆ, ਤੇ ਉਹ ਕੀ ਕਹਿੰਦੇ, ਇਹ ਕ੍ਰਿਸਚਨ ਲੋਕਾਂ ਦੇ ਲਈ ਆ। ਇੱਥੋਂ ਇੱਕਦਮ ਬੋਲ ਦਿੱਤਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਭਿਆਨਕ ਤਬਾਹੀ ਆਉਣ ਵਾਲੀ, ਉਹ ਕਹਿੰਦੇ ਇਹ ਤਬਾਹੀ ਖਰਿਆ ਕ੍ਰਿਸਚਨਾਂ ਦੇ ਲਈ ਹੋਣੀ ਆ। ਜੇ ਉਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪੈ ਗਈ, ਇਹਦਾ ਮਤਲਬ ਉਹਨਾਂ ਨੂੰ ਵਾਰਨਿੰਗ ਮਿਲ ਰਹੀ ਆ ਕਿ ਇਦਾਂ ਹੋਣ ਵਾਲਾ ਆ। ਜਿਹਦੇ ਕੰਨ 'ਚ ਉਹ ਅੱਖਰ ਪੈ ਗਿਆ ਉਹ ਉਹਦੇ ਲਈ ਹੀ ਹੈ। ਇਸ ਲਈ ਚਾਹੇ ਤੁਸੀਂ ਆਨਲਾਈਨ ਦੇਖ ਰਹੇ ਆ, ਚਾਹੇ ਤੁਸੀਂ ਆਫਲਾਈਨ ਦੇਖ ਰਹੇ ਆ, ਪਰ ਜੇ ਤੁਹਾਡੇ ਕੰਨਾਂ ਦੇ ਵਿੱਚ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਵਚਨ ਪੈ ਰਿਹਾ, ਇਟ ਮੀਨ ਕਿ ਇਹ ਵਚਨ ਤੁਹਾਡੇ ਲਈ ਹੀ ਹੈ ਅਤੇ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਜੀ ਤੁਹਾਨੂੰ ਸੇਵ ਕਰਨਾ ਚਾਹੁੰਦੇ ਆ, ਤੁਹਾਨੂੰ ਬਚਾਉਣਾ ਚਾਹੁੰਦੇ ਆ। ਕਹਿੰਦਾ ਜਿਹੜਾ ਦਿਲ ਦੇ ਗਰੀਬ ਆ ਉਹ ਸੁਰਗ ਰਾਜ ਉਹਨਾਂ ਦਾ ਆ। ਜਿਹੜੇ ਦਿਲ ਦੇ ਗਰੀਬ ਆ, ਸਵਰਗ ਰਾਜ ਕਿਹਨਾਂ ਦਾ ਆ? ਉਹਨਾਂ ਦਾ ਆ। ਹੁਣ ਦਿਲ ਦੇ ਗਰੀਬ ਹੋਣਾ ਕੀ ਹੁੰਦਾ ਆ? ਦਿਲ ਚੋਂ ਸਾਰੀਆਂ ਚੀਜ਼ਾਂ ਨੂੰ ਕੱਢ ਦੇਣਾ ਤੇ ਖਾਲੀ ਦਿਲ ਲੈ ਕੇ ਆਪਣੇ ਗੁਰੂ ਨੂੰ ਫੋਲੋ ਕਰਨਾ, ਆਪਣੇ ਪਰਮੇਸ਼ਵਰ ਨੂੰ ਖਾਲੀ ਦਿਲ ਦੇ ਨਾਲ ਫੋਲੋ ਕਰਨਾ, ਕਿ ਹਰ ਬਦੀ ਨੂੰ ਕੱਢ ਦਿੱਤਾ, ਹਰ ਹੰਕਾਰ ਨੂੰ ਕੱਢ ਦਿੱਤਾ, ਹਰ ਲਾਲਚ ਨੂੰ ਕੱਢ ਦਿੱਤਾ, ਹਰ ਬੁਰਿਆਈ ਨੂੰ ਕੱਢ ਦਿੱਤਾ। ਕਦੀ ਕਦੀ ਬੰਦਾ ਕਹਿੰਦਾ ਮੇਰੀ ਈਗੋ ਮੇਰਾ ਸਭ ਕੁਛ ਆ, ਮੈਂ ਈਗੋ ਵਾਲਾ ਬਹੁਤ ਆ, ਮੇਰਾ ਅਹੰਕਾਰ, ਮੇਰਾ ਮਾਣ, ਮੇਰਾ ਸਵੈਭਿਮਾਨ। ਤਾਂ ਉਹ ਆਪਣੇ ਆਪ ਨੂੰ ਦਿਲ ਦਾ ਬਹੁਤ ਤਕੜਾ ਸਮਝਦਾ ਆ। ਪਰ ਦਿਲ ਦੇ ਗਰੀਬ ਹੋਣਾ ਕਿ ਮੈਂ ਤਾਂ ਬਹੁਤ ਹੰਬਲ ਆ ਪ੍ਰਭੂ, ਮੈਂ ਤੇਰੇ ਬਿਨਾਂ ਕੁਛ ਨਹੀਂ ਆ, ਮੈਂ ਤੇ ਇੱਕ ਨਾ ਮਾਤਰ ਇਨਸਾਨ ਆ ਕਿ ਜੇ ਤੂੰ ਇਹਦੇ ਵਿੱਚੋਂ ਆਪਣੇ ਸਾਹਾਂ ਨੂੰ ਮੋੜ ਲਵੇ, ਮੈਂ ਤਾਂ ਫਿਰ ਇੱਕ ਕਦਮ ਵੀ ਨਹੀਂ ਤੁਰ ਸਕਦਾ, ਮੈਂ ਤਾਂ ਉੱਥੇ ਹੀ ਮਿੱਟੀ ਦਾ ਢੇਰ ਬਣ ਜਾਣਾ ਆ। ਇਸ ਤਰੀਕੇ ਦੇ ਨਾਲ ਆਪਣੇ ਦਿਲ ਨੂੰ ਹੰਬਲ ਕਰਨਾ, ਆਪਣੇ ਦਿਲ ਨੂੰ ਨੀਵਾਂ ਕਰਨਾ, ਨਰਮ ਕਰਨਾ ਔਰ ਫਿਰ ਪਰਮੇਸ਼ਵਰ ਨੂੰ ਫੋਲੋ ਕਰਨਾ, ਉਹਨੂੰ ਕਹਿੰਦੇ ਦਿਲ ਦਾ ਗਰੀਬ ਹੋਣਾ। ਔਰ ਵਚਨ ਵਿੱਚ ਕੀ ਲਿਖਿਆ? ਪ੍ਰਭੂ ਯੀਸੂ ਮਸੀਹ ਨੇ ਚੇਲਿਆਂ ਨੂੰ ਦੱਸਿਆ, ਕਹਿੰਦਾ ਜਿਹੜਾ ਦਿਲ ਦਾ ਗਰੀਬ ਆ, ਸਵਰਗ ਰਾਜ ਉਹਨਾਂ ਦਾ ਆ। ਸੋ ਤੁਸੀਂ ਜੇ ਤਾਂ ਤੁਸੀਂ ਚੇਲੇ ਆ ਤਾਂ ਜ਼ਰੂਰ ਇਹ ਵਚਨ ਤੁਹਾਡੇ ਨਾਲ ਹੀ ਗੱਲ ਕਰ ਰਿਹਾ। ਜੇ ਭੀੜ ਆ ਫਿਰ ਤੁਸੀਂ ਇਦਾਂ ਹੀ ਕਹਿ ਸਕਦੇ ਆ ਵੀ ਜਿਹੜੇ ਸਟੇਜ ਤੇ ਬੈਠੇ ਵਚਨ ਉਹਨਾਂ ਦੇ ਲਈ ਆ, ਜਿਹੜੇ ਗਾਉਂਦੇ ਆ ਵਚਨ ਉਹਨਾਂ ਲਈ, ਜਾਂ ਸੱਜੇ ਖੱਬੇ ਬੈਠਿਆਂ ਲਈ ਆ। ਪਰ ਤੁਸੀਂ ਦੇਖਣਾ ਆ ਕਿ ਤੁਸੀਂ ਕਿੱਥੇ ਫਿੱਟ ਹੋ ਰਹੇ ਆ ਔਰ ਕਿੱਥੇ ਫਿੱਟ ਹੋਣਾ ਚਾਹੀਦਾ ਆ। ਜਿਹੜੀ ਭੀੜ ਆ ਉਹ all the time comfort zone ਚਾਹੁੰਦੀ ਆ। ਭੀੜ ਹਮੇਸ਼ਾ ਆਰਾਮ ਚਾਹੁੰਦੀ ਆ, ਆਰਾਮਦਾਇਕ ਸਾਰਾ ਕੁਝ ਹੋਏ, ਆਰਾਮ ਨਾਲ ਬੈਠਿਆਂ ਬਿਠਾਇਆਂ ਨੂੰ ਸਾਰਾ ਕੁਝ ਮਿਲੇ, ਆਉਂਦਿਆਂ ਨੂੰ ਦਰੀਆਂ ਵਿਛੀਆਂ ਹੋਣ, ਕੁਰਸੀਆਂ ਲੱਗੀਆਂ ਹੋਣ, ਪਾਣੀ ਬਰਫ਼ ਵਾਲਾ ਹੋਵੇ, ਕੋਈ ਵਰਤਾ ਰਿਹਾ ਹੋਵੇ, ਜਦੋਂ ਤੁਸੀਂ ਇੱਥੋਂ ਉੱਠੋ ਚਾਹ ਦੇ ਪਿਆਲੇ ਰੈਡੀ ਹੋਣ ਐਂਡ ਐਵਰੀਥਿੰਗ। ਤੇ ਫਿਰ ਤੁਸੀਂ ਚਲੇ ਜਾਓ ਤੇ ਪਿੱਛੋਂ ਕੋਈ ਆਵੇ, ਤੁਹਾਡੀ ਕੁਰਸੀ ਚੱਕੇ ਔਰ ਫਿਰ ਪਿੱਛੇ ਰੱਖ ਕੇ ਆਏ। ਇਹ ਕੌਣ ਐਕਸਪੈਕਟ ਕਰਦਾ ਆ? ਹਾਂਜੀ, ਭੀੜ। ਤੇ ਜੇ ਅੱਜ ਤੁਸੀਂ ਕੁਰਸੀ ਨਾ ਚੱਕੀ ਤੇ ਤੁਸੀਂ ਕੌਣ ਆ? ਤੁਸੀਂ ਆਪੇ ਹੀ ਜਾਣਦੇ ਆ। ਭੀੜ all the time comfort zone ਚਾਹੁੰਦੀ ਆ, ਜਦ ਕਿ ਚੇਲੇ ਹਮੇਸ਼ਾ ਦੇਖਦੇ ਆ ਕਿ ਸਾਡਾ ਗੁਰੂ ਅਗਰ ਔਖੀ ਰਾਹ ਥਾਣੀ ਗਿਆ ਤਾਂ ਇਟ ਮੀਨ ਕਿ ਔਖੀ ਰਾਹ ਥਾਣੀ ਜਾਣਾ ਹੀ ਜ਼ਰੂਰੀ ਆ। ਜਿਹੜੀ ਮਸੀਹਤ ਆ, ਜਿਹੜੀ ਕ੍ਰਿਸਚੀਅਨਿਟੀ ਆ, ਉਹ ਕੰਫਰਟ ਜ਼ੋਨ ਦਾ ਨਾਮ ਨਹੀਂ ਆ, ਉਹ ਆਰਾਮਦਾਇਕ ਜੀਵਨ ਨਹੀਂ ਆ। ਜਿਹੜੀ ਮਸੀਹੀ ਜ਼ਿੰਦਗੀ ਆ ਉਹ ਆਰਾਮਦਾਇਕ ਜੀਵਨ ਨਹੀਂ ਆ। ਮਸੀਹੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਹਨ ਔਰ ਬਹੁਤ ਹੀ ਇਹੋ ਜਿਹੇ ਬਰੀਕ ਰਸਤੇ ਆਉਂਦੇ ਹਨ ਕਿ ਦੋਨੋਂ ਪਾਸੇ ਡਿੱਗਣ ਤੇ ਭਿਆਨਕ ਖਤਰਾ ਨਜ਼ਰ ਆਉਂਦਾ ਹੈ। ਪਰ ਜਿਹੜੀ ਭੀੜ ਆ ਉਹ ਕਹਿੰਦੀ, ਅੱਛਾ ਜੇ ਪ੍ਰਭੂ ਯੀਸੂ ਮਸੀਹ ਨੂੰ ਮੰਨਣਾ ਫਿਰ ਸਾਨੂੰ ਝੂਠ ਬੋਲਣਾ ਛੱਡਣਾ ਪੈਣਾ, ਫਿਰ ਸਾਨੂੰ ਰਿਸ਼ਵਤ ਲੈਣੀ ਛੱਡਣੀ ਪੈਣੀ, ਸਾਡਾ ਘਰ ਕਿੱਦਾਂ ਚੱਲੂਗਾ, ਅਸੀਂ ਹਜੇ ਨਿਆਣੇ ਵਿਆਹੁਣੇ ਆ, ਇੱਦਾਂ ਕਿੱਦਾਂ ਹੋਊਗਾ, ਜੇ ਅਸੀਂ ਬਪਤਿਸਮੇ ਲੈ ਲਏ ਸਾਡੇ ਨਿਆਣਿਆਂ ਦੇ ਰਿਸ਼ਤੇ ਕਿੱਦਾਂ ਹੋਣਗੇ, ਜੇ ਸਾਡੇ ਕੁੜਮਾਂ ਨੂੰ ਪਤਾ ਲੱਗ ਗਿਆ ਅਸੀਂ ਚਰਚ ਨੂੰ ਜਾਂਦੇ ਆ, ਸਾਡੀ ਕੁੜੀ ਨਾਲ ਕਿੱਦਾਂ ਹੋਊਗੀ, ਸਾਡੇ ਮੁੰਡੇ ਨਾਲ ਕਿੱਦਾਂ ਹੋਊਗੀ, ਜਾਂ ਜੇ ਸਾਡੇ ਬੌਸ ਨੂੰ ਪਤਾ ਲੱਗ ਗਿਆ ਤੇ ਉਹ ਕਹਿੰਦੇ ਕਿ ਚਲੋ ਆਪਾਂ ਛੁਪ ਛੁਪਾ ਕੇ ਪ੍ਰਭੂ ਨੂੰ ਮੰਨ ਲੈਂਦੇ ਆ, ਲੁਕ ਛੁਪ ਕੇ ਆਪਾਂ ਪ੍ਰਭੂ ਨੂੰ ਮੰਨ ਲੈਂਦੇ ਆ ਕਿ ਉਹ ਉਹ ਵਾਲੇ ਕੰਮ ਕਰਨ ਦੇ ਲਈ ਰੈਡੀ ਨਹੀਂ ਆ ਜਿਹੜੇ ਕੰਮ ਇੱਕ ਚੇਲੇ ਨੂੰ ਕਰਨੇ ਚਾਹੀਦੇ, ਇੱਕ ਵਿਸ਼ਵਾਸੀ ਨੂੰ ਕਰਨੇ ਚਾਹੀਦੇ। ਉਹ ਤਾਂ ਆਪਣੇ ਰਿਸ਼ਤੇਦਾਰ ਦੇ ਸਾਹਮਣੇ ਅਗਰ ਉਹਨਾਂ ਨੂੰ ਕੋਈ ਮਸੀਹੀ ਭੈਣ ਭਰਾ ਮਿਲ ਜਾਏ ਔਰ ਉਹ ਉਹਨਾਂ ਨੂੰ ਕਹੇ ਜੈ ਮਸੀਹ ਦੀ, ਤੇ ਉਹ ਉਹਨਾਂ ਨੂੰ ਗੁੱਡ ਮਾਰਨਿੰਗ ਕਹਿ ਦਿੰਦੇ ਆ ਮੋਹਰਿਓਂ, ਬਈ ਉਹ ਇਦਾਂ ਹੀ ਦੂਜੇ ਨੂੰ ਸ਼ੋਅ ਕਰਨ ਕਿ ਨਹੀਂ ਜੀ, ਮੈਂ ਜੈ ਮਸੀਹ ਦੀ ਵਾਲਾ ਨਹੀਂ ਆ, ਪਰ ਮੈਂ ਤੇ ਅੰਗਰੇਜ਼ ਆ। ਪਰ ਚੇਤੇ ਰੱਖਿਓ, ਅੰਗਰੇਜ਼ ਵੀ ਜੈ ਮਸੀਹ ਵਾਲੇ ਹੀ ਆ। ਹਾਲੇਲੂਇਆ। ਜਿਨ੍ਹਾਂ ਦੇ ਗੁੱਡ ਮਾਰਨਿੰਗ ਨੂੰ ਤੁਸੀਂ ਫੋਲੋ ਕਰਦੇ ਹੋ, ਉਹ ਪ੍ਰੇਜ਼ ਦਾ ਲਾਰਡ ਬੜੇ ਮਾਣ ਨਾਲ ਕਹਿੰਦੇ ਆ। ਚੇਤੇ ਰੱਖਿਓ ਇਸ ਗੱਲ ਨੂੰ। ਤੁਸੀਂ ਕੀ ਸੋਚਦੇ ਕਿ ਤੁਸੀਂ ਗੁੱਡ ਮਾਰਨਿੰਗ ਕਹਿਣ ਦੇ ਨਾਲ ਮੇਰੇ ਯਿਸੂ ਨੂੰ ਲੁਕੋ ਲਓਗੇ ਆਪਣੀ ਬੁੱਕਲ ਦੇ ਵਿੱਚ? ਪਰ ਨਹੀਂ, ਉਹ ਕਹਿੰਦਾ ਆਕਾਸ਼ ਮੇਰਾ ਸਿੰਘਾਸਣ ਤੇ ਪ੍ਰਿਥਵੀ ਮੇਰੇ ਪੈਰ ਰੱਖਣ ਦੀ ਚੌਂਕੀ ਆ। ਤੁਸੀਂ ਉਹਨੂੰ ਇੱਟਾਂ ਵਿੱਚ, ਤੁਸੀਂ ਉਹਨੂੰ ਆਪਣੇ ਗੀਸ਼ਿਆਂ ਵਿੱਚ, ਤੁਸੀਂ ਉਹਨੂੰ ਆਪਣੇ ਘਰਾਂ ਦੇ ਵਿੱਚ ਕੈਦ ਨਹੀਂ ਕਰ ਸਕਦੇ। ਉਹ ਇੱਕ ਆਲੀਸ਼ਾਨ ਪਰਮੇਸ਼ਵਰ ਆ ਜਿਹਦੀ ਸ਼ਾਨ ਨੂੰ ਛੁਪਾਇਆ ਨਹੀਂ ਜਾ ਸਕਦਾ। ਅਗਰ ਤੁਸੀਂ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰੋਗੇ, ਤੁਸੀਂ ਉਹਨੂੰ ਨਹੀਂ ਛੁਪਾ ਸਕੋਗੇ, ਪਰ ਤੁਹਾਡੀਆਂ ਬਰਕਤਾਂ ਤੁਹਾਡੇ ਤੋਂ ਛੁਪ ਜਾਣਗੀਆਂ। ਜੀਵਨ ਦਾ ਰਸਤਾ ਤੁਹਾਡੇ ਅੱਗੋਂ ਕਿਸੇ ਹੋਰ ਪਾਸੇ ਤੇ ਚਲਿਆ ਜਾਏਗਾ। ਤੁਹਾਨੂੰ ਨਜ਼ਰ ਆਉਣਾ ਬੰਦ ਹੋ ਸਕਦਾ ਆਤਮਿਕ ਚੀਜ਼ਾਂ ਦੇ ਵਿੱਚ, ਪਰ ਉਹ ਕਦੀ ਵੀ ਛੁਪਾਇਆ ਨਹੀਂ ਜਾ ਸਕਦਾ। ਪਰ ਜਦੋਂ ਆਪਾਂ ਦੇਖਿਆ ਕਿ ਪ੍ਰਭੂ ਯਿਸੂ ਮਸੀਹ ਪਹਾੜ ਤੇ ਜਾ ਕੇ ਬਹਿ ਗਏ, ਤਾਂ ਚੇਲੇ ਵੀ ਪਹਾੜ ਤੇ ਹੀ ਚੜ੍ਹ ਗਏ। ਹੋ ਸਕਦਾ ਉਹ ਥੋੜਾ ਉੱਚਾ ਥਾਂ ਹੋਏ, ਤਾਂ ਹੋ ਸਕਦਾ ਉਹ ਬਹੁਤ ਉੱਚਾ ਹੋਏ, ਕਿਉਂਕਿ ਪੰਜਾਬੀ 'ਚ ਪਹਾੜ ਲਿਖਿਆ, ਇੰਗਲਿਸ਼ 'ਚ ਮਾਊਂਟੇਨ ਲਿਖਿਆ, ਤਾਂ ਉਹ ਕੋਈ ਛੋਟੀ ਜਿਹੀ ਥਾਂ ਤਾਂ ਨਹੀਂ ਹੋਏਗੀ। ਓਬਵੀਅਸਲੀ ਥੋੜਾ ਤੁਰ ਕੇ ਹੀ ਜਾਣਾ ਪਿਆ ਹੋਏਗਾ। ਪਰ ਭੀੜ ਥੱਲੇ ਰਹੀ ਤੇ ਚੇਲੇ ਪਿੱਛੇ ਚਲੇ ਗਏ। ਇਸ ਲਈ ਕਦੀ ਨਾ ਸੋਚੋ ਕਿ ਅਗਰ ਅਸੀਂ ਪਰਮੇਸ਼ਵਰ ਨੂੰ ਮੰਨਾਂਗੇ, ਸਾਨੂੰ ਫਲਾਣੇ ਥਾਂ ਤੋਂ ਖਾਣਾ ਛੱਡਣਾ ਪੈਣਾ, ਸਾਨੂੰ ਸ਼ਰਾਬ ਛੱਡਣੀ ਪੈਣੀ, ਸਾਨੂੰ ਜਿਹੜਾ ਡੀਜਿਆਂ ਤੇ ਨੱਚਣਾ ਛੱਡਣਾ ਪੈਣਾ। ਤਾਂ ਇਹ ਤੁਸੀਂ ਚੀਜ਼ਾਂ ਦੇ ਨਾਲ ਜੇ ਤੁਸੀਂ ਨਹੀਂ ਛੱਡੋਗੇ, ਤੁਸੀਂ ਉਹ ਨਹੀਂ ਦੇਖ ਸਕੋਗੇ ਜੋ ਚੇਲੇ ਦੇਖ ਸਕਦੇ ਆ। ਤੁਸੀਂ ਉਹ ਨਹੀਂ ਪ੍ਰਾਪਤ ਕਰ ਸਕੋਗੇ ਜੋ ਚੇਲੇ ਪ੍ਰਾਪਤ ਕਰ ਸਕਦੇ ਆ। ਕਿਉਂਕਿ ਜਦੋਂ ਆਪਾਂ ਕੁੱਬੀ ਔਰਤ ਦੀ ਕਹਾਣੀ ਦੇਖਦੇ ਆ ਪਵਿੱਤਰ ਬਾਈਬਲ ਦੇ ਵਿੱਚੋਂ, ਤਾਂ ਉੱਥੇ ਆਪਾਂ ਦੇਖਦੇ ਆ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਮੈਨੂੰ ਕਿਸੇ ਨੇ ਛੂਹਿਆ। ਤੇ ਚੇਲੇ ਕੀ ਕਹਿੰਦੇ? ਪ੍ਰਭੂ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਜੇ, ਭੀੜਾਂ ਤੇ ਤੁਹਾਡੇ ਉੱਤੇ ਡਿੱਗਣ ਡਈਆਂ ਤੇ ਤੁਸੀਂ ਕਹਿੰਦੇ ਤੁਹਾਨੂੰ ਕਿਸੇ ਨੇ ਛੂਹਿਆ। ਭੀੜਾਂ ਕੀ ਕਰ ਰਹੀਆਂ ਆ? ਉੱਤੇ ਡਿੱਗ ਰਹੀਆਂ ਆ। ਭੀੜਾਂ ਉੱਤੇ ਡਿੱਗ ਰਹੀਆਂ, ਪਰ ਭੀੜਾਂ ਨੂੰ ਕੁਝ ਵੀ ਨਹੀਂ ਹੋ ਰਿਹਾ। ਪਰ ਇੱਕ ਔਰਤ ਜਿਹਨੇ ਪੱਲਾ ਛੂਹ ਲਿਆ, ਉਹਦਾ ਜਿਹੜਾ ਕੁੱਬ ਆ ਉਹ ਦੂਰ ਹੋ ਗਿਆ, ਉਹਦੇ ਲਹੂ ਪੈਣ ਦੀ ਬਿਮਾਰੀ ਜਿਹੜੀ ਆ, ਲਹੂ ਪੈਣਾ ਬੰਦ ਹੋ ਗਿਆ, ਉਹ ਸਿੱਧੀ ਹੋ ਗਈ, ਉਹ ਨਰੋਈ ਹੋ ਗਈ। ਕਿੱਦਾਂ? ਕਿਉਂਕਿ ਉਹਨੇ ਫੋਲੋ ਕੀਤਾ, ਉਹਨੇ ਵਿਸ਼ਵਾਸ ਕੀਤਾ ਕਿ ਇਹਦੇ ਪੱਲੇ ਵਿੱਚ ਵੀ ਸ਼ਕਤੀ ਆ, ਇਹਦੇ ਪੱਲੇ ਵਿੱਚ ਵੀ ਜੀਵਨ ਆ, ਇਹਦੇ ਪੱਲੇ ਦੇ ਵਿੱਚ ਵੀ ਸਾਮਰਥ ਆ। ਜੇ ਇਹ ਆਪ ਨਾ ਮੈਨੂੰ ਛੂਏ, ਪਰ ਮੈਂ ਹੀ ਜਾ ਕੇ ਛੂਹ ਲਵਾਂ, ਤਾਂ ਕਹਿੰਦੀ ਮੈਂ ਚੰਗੀ ਹੋ ਜਾਊਂਗੀ।
ਅੱਜ ਅਸੀਂ ਕੀ ਸੋਚ ਕੇ ਬੈਠਦੇ ਆ? ਜੇ ਇੱਥੇ ਲਾਸਟ ਸੰਡੇ, ਮੈਨੂੰ ਪਤਾ ਨਹੀਂ ਤੁਸੀਂ ਆਏ ਕਿ ਨਹੀਂ ਆਏ ਸੀਗੇ, ਇੱਥੇ ਸਾਰੇ ਪਾਸਟਰਸ ਨੇ ਪ੍ਰਭੂ ਜੀ ਦੇ ਆਤਮਾ ਦੀ ਅਗਵਾਈ ਦੇ ਨਾਲ ਮਸਹ ਕੀਤੇ ਹੋਏ ਤੇਲ ਦੇ ਨਾਲ ਸੰਗਤ ਦੇ ਉੱਤੇ ਤੇਲ ਝੱਸ ਕੇ ਪ੍ਰਾਰਥਨਾ ਕੀਤੀ। ਤਾਂ ਅਮੇਜ਼ਿੰਗ ਚੀਜ਼ਾਂ ਹੋਈਆਂ ਕਿ ਇੱਥੇ ਪਾਸਟਰ ਗੁਰਸ਼ਰਨ ਪ੍ਰਾਰਥਨਾ ਕਰ ਰਹੀ ਆ, ਉਹ ਹੌਲੀ ਜਿਹੀ ਨਿਕਲੇ, ਪਾਸਟਰ ਅਗਸਟਨ ਜੀ ਕੋਲ ਆਏ, ਪਾਸਟਰ ਸੰਦੀਪ ਜੀ ਕੋਲ ਆਏ। ਜਦ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਕਿ ਪਾਸਟਰ ਦਿਓਲ ਜੀ ਵੀ ਪ੍ਰਾਰਥਨਾ ਕਰ ਰਹੇ, ਤਾਂ ਮਲਕ ਦੇਣੀ ਮੂੰਹ ਜਿਹਾ ਢਕਿਆ ਤੇ ਚਲੋ ਜੀ ਉਸ ਲਾਈਨ ਦੇ ਵਿੱਚ ਵੀ ਲੱਗ ਗਏ। ਤਾਂ ਉਹ ਕੌਣ ਸੀਗੇ? ਕਹਿੰਦਾ ਭੀੜਾਂ ਤਾਂ ਉੱਤੇ ਡਿੱਗ ਰਹੀਆਂ ਆ। ਕਹਿੰਦਾ ਤੁਸੀਂ ਕਹਿੰਦੇ ਮੈਨੂੰ ਕਿਸੇ ਨੇ ਛੂਹਿਆ ਆ? ਤਾਂ ਉੱਥੇ ਉਹਨਾਂ ਲੋਕਾਂ ਚੋਂ ਟੈਸਟੀਮਨੀਜ਼ ਕਿਹਨਾਂ ਦੀਆਂ ਬਣਨੀਆਂ? ਜਿਨ੍ਹਾਂ ਨੇ ਪ੍ਰਾਰਥਨਾ ਕੀਤੀ ਕਿ ਪ੍ਰਭੂ ਤੇਰੇ ਹੁਕਮ ਦੇ ਅਨੁਸਾਰ ਜਿਹੜਾ ਵੀ ਪ੍ਰਭੂ ਦਾ ਦਾਸ ਮੇਰੇ ਉੱਤੇ ਹੱਥ ਰੱਖ ਕੇ ਪ੍ਰਾਰਥਨਾ ਕਰ ਗਿਆ, ਮੈਨੂੰ ਤਾਂ ਤੇਰੀ ਕਿਰਪਾ ਦੀ ਜ਼ਰੂਰਤ ਆ, ਤੂੰ ਉਹਦੇ ਰਾਹੀਂ ਮੈਨੂੰ ਚੰਗਿਆਂ ਕਰਤਾ, ਉਹਦੀ ਲਾਈਫ 'ਚ ਟੈਸਟੀਮਨੀ ਬਣ ਜਾਣੀ ਆ। ਤੇ ਜਿਨ੍ਹਾਂ ਨੇ ਚਾਰ ਚਾਰ ਕਰਾਈਆਂ, ਉਹਨਾਂ ਦੀ ਨੇਚਰ ਹੀ ਇੰਨੀ ਕਮਜ਼ੋਰ ਸੀ ਕਿ ਉਹਨਾਂ ਨੂੰ ਪਹਿਲੇ ਤੇ ਵੀ ਨਹੀਂ ਹੋਈ, ਦੂਜੇ ਤੇ ਵੀ ਨਹੀਂ ਹੋਈ, ਤੀਜੇ ਤੇ ਵੀ ਨਹੀਂ, ਔਰ ਮੈਂ ਨਹੀਂ ਜਾਣਦੀ ਕਿ ਚੌਥੇ ਥਾਂ ਤੇ ਉਹਨਾਂ ਨੂੰ ਹੋਈ ਹੋਊਗੀ ਕਿ ਨਹੀਂ। ਤਾਂ ਭੀੜ ਕਦੀ ਵੀ ਉਹ ਚੀਜ਼ ਨਹੀਂ ਲੈ ਸਕਦੀ ਜੋ ਚੇਲੇ ਲੈ ਸਕਦੇ ਆ। ਭੀੜ ਕਦੀ ਉਹ ਪ੍ਰਾਪਤ ਨਹੀਂ ਕਰ ਸਕਦੀ ਜੋ ਚੇਲੇ ਪ੍ਰਾਪਤ ਕਰ ਸਕਦੇ ਆ। ਸਾਡੇ ਅੰਦਰ ਉਸ ਕੁੱਬੀ ਔਰਤ ਦੇ ਵਾਂਗ ਨਿਹਚਾ ਹੋਣੀ ਚਾਹੀਦੀ ਆ ਕਿ ਪ੍ਰਭੂ ਮੈਂ ਇੱਥੇ ਹੀ ਬੈਠਾ ਆ ਨਾ, ਤੇਰੀ ਸਾਮਰਥ ਮੈਨੂੰ ਛੂਹ ਜਾਏ ਇਸ ਜਗ੍ਹਾ ਤੇ। ਪ੍ਰਭੂ ਕਿਸੇ ਮਨੁੱਖ ਦੀ ਨਜ਼ਰ ਮੇਰੇ ਉੱਤੇ ਪਏ ਜਾਂ ਨਾ ਪਏ, ਪਰ ਪ੍ਰਭੂ ਤੁਹਾਡੇ ਤੋਂ ਤਾਂ ਕੁਝ ਵੀ ਛੁਪਿਆ ਹੋਇਆ ਨਹੀਂ, ਕਿਉਂਕਿ ਜ਼ਬੂਰਾਂ ਦੇ ਵਿੱਚ ਲਿਖਿਆ, ਕਹਿੰਦਾ ਜੇ ਮੈਂ ਪਤਾਲ ਵਿੱਚ ਵੀ ਚਲਿਆ ਜਾਵਾਂ, ਕਹਿੰਦਾ ਤੇਰਾ ਹੱਥ ਤਾਂ ਉੱਥੋਂ ਵੀ ਮੈਨੂੰ ਟੋਲ ਕੱਢਦਾ ਆ। ਤੇ ਕਹਿੰਦਾ ਮੈਂ ਕਿੱਥੇ ਚਲੇ ਜਾਵਾਂ, ਜੇ ਮੈਂ ਸਮੁੰਦਰਾਂ ਦੇ ਪਾਰ ਜਾਣਾ, ਕਹਿੰਦਾ ਉੱਥੇ ਵੀ ਤੇਰੀ ਹਜ਼ੂਰੀ ਆ। ਤਾਂ ਹਰ ਜਗ੍ਹਾ ਤੇ ਕਹਿੰਦਾ ਤੂੰ ਤਾਂ ਹਨੇਰਿਆਂ ਦੇ ਵਿੱਚ ਵੀ ਚਾਨਣ ਦੇ ਨਿਆਈਂ ਦੇਖਣ ਦੇ ਲਈ ਸਾਮਰਥੀ ਪਰਮੇਸ਼ਵਰ ਆ। ਤਾਂ ਅਗਰ ਉਹ ਹਨੇਰਿਆਂ ਦੇ ਵਿੱਚ ਚਾਨਣ ਦੀ ਨਿਆਈਂ ਦੇਖਦਾ, ਤੁਸੀਂ ਕੀ ਸੋਚਦੇ ਕਿ ਜਿਹੜੇ ਲਾਸਟ ਵਿੱਚ ਬੈਠੇ ਅੱਜ ਪ੍ਰਭੂ ਜੀ ਉਹਨਾਂ ਨੂੰ ਨਹੀਂ ਦੇਖ ਰਹੇ? ਜਿਹੜੇ ਮਿਡਲ ਦੇ ਵਿੱਚ ਬੈਠੇ ਕੀ ਉਹਨਾਂ ਨੂੰ ਨਹੀਂ ਦੇਖ ਰਹੇ? ਅੱਜ ਤੁਸੀਂ ਜਿੱਥੇ ਵੀ ਬੈਠੇ ਆ, ਤੁਸੀਂ ਆਪਣੀ ਨਿਹਚਾ ਦਾ ਕਰਕੇ ਔਰ ਪਰਮੇਸ਼ਵਰ ਜੀ ਦੀ ਸਾਮਰਥ ਦਾ ਕਰਕੇ ਚੰਗੇ ਹੋ ਸਕਦੇ ਆ, ਅਗਰ ਤੁਸੀਂ ਪੂਰਨ ਵਿਸ਼ਵਾਸ ਦੇ ਨਾਲ ਬੈਠੋ, ਅਗਰ ਤੁਸੀਂ ਚੇਲਿਆਂ ਵਾਲਾ ਮਨ ਲੈ ਕੇ ਬੈਠੋ। ਪਰ ਅਗਰ ਸਿਰਫ ਤੁਸੀਂ ਦਰਸ਼ਕ ਆ ਕਿ ਆਓ ਦੇਖੀਏ ਇੱਥੇ ਕੀ ਹੁੰਦਾ ਆ, ਤਾਂ ਹੁੰਦਾ ਸਿਰਫ ਉਹਨਾਂ ਦੇ ਲਈ ਆ ਜਿਨ੍ਹਾਂ ਦੇ ਅੰਦਰ ਵਿਸ਼ਵਾਸ ਹੁੰਦਾ, ਦੂਜਿਆਂ ਦੇ ਲਈ ਤਾਂ ਸਿਰਫ ਤਮਾਸ਼ਾ ਹੀ ਹੁੰਦਾ ਆ। ਹਾਲੇਲੂਇਆ। ਸੋ ਬਾਹਲੀ ਚੰਗੀ ਗੱਲ ਆਪਣੇ ਲਈ ਇਹ ਆ ਕਿ ਆਪਾਂ ਆਪਣੇ ਆਪ ਨੂੰ ਭੀੜ ਨਾਲੋਂ ਵੱਖਰਿਆਂ ਕਰੀਏ ਤੇ ਆਪਣਾ ਪੈਰ ਚੇਲਿਆਂ ਦੇ ਵਿੱਚ ਰੱਖ ਲਈਏ। ਹਾਲੇਲੂਇਆ। ਕਿਉਂਕਿ ਤੁਸੀਂ ਇਦਾਂ ਦੇਖੋ, ਮੈਂ ਬਹੁਤ ਹੀ ਬੇਸਿਕ ਐਗਜ਼ਾਮਪਲਸ ਲੈਂਦੀ ਆ ਕਿ ਜੇ ਆਪਾਂ ਕਿਸੇ ਵਿਆਹ ਦੇ ਵਿੱਚ ਗਏ ਹੋਏ ਹੋਈਏ, ਜਾਂ ਆਪਾਂ ਮੋਸਟਲੀ ਸਾਰੇ ਜਾਣਿਆਂ ਨੇ ਸ਼ਾਦੀਆਂ ਤਾਂ ਅਟੈਂਡ ਕੀਤੀਆਂ ਹੀ ਆ, ਤਾਂ ਆਪਾਂ ਵਿਆਹਾਂ ਦੇ ਵਿੱਚ ਇੱਕ ਚੀਜ਼ ਦੇਖਦੇ ਆ ਕਿ ਜਿਹੜੇ ਰਿਸ਼ਤੇਦਾਰ ਹੁੰਦੇ ਆ, ਉਹਨਾਂ ਦੇ ਕੋਲ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਆ।
ਔਰ ਜਿੰਨੀ ਨੇੜੇ ਦੀ ਰਿਸ਼ਤੇਦਾਰੀ ਹੁੰਦੀ ਆ, ਓਨੀ ਜ਼ਿੰਮੇਵਾਰੀ ਵੱਡੀ ਹੁੰਦੀ ਆ। ਔਰ ਜਿੰਨੀ ਨੇੜੇ ਦੀ ਰਿਸ਼ਤੇਦਾਰੀ ਹੋਏ, ਓਨਾ ਅਧਿਕਾਰ ਵੀ ਵੱਡਾ ਹੁੰਦਾ ਆ। ਇਦਾਂ ਹੁੰਦਾ ਕਿ ਨਹੀਂ ਹੁੰਦਾ? ਜੇ ਅਗਰ ਫਰਜ਼ ਕਰੋ ਕਿ ਇੱਕ ਬੇਟੀ ਦੀ ਸ਼ਾਦੀ ਆ, ਤਾਂ ਜਿਹੜਾ ਉਹਦਾ ਭਰਾ ਆ, ਉਹਦੇ ਕੋਲੇ ਕਿੰਨੀਆਂ ਹੀ ਅਥਾਰਟੀਜ਼ ਆ ਔਰ ਕਿੰਨੀਆਂ ਹੀ ਉਹਦੇ ਕੋਲੇ ਜਿਹੜੀਆਂ ਆ ਰਿਸਪੌਂਸਿਬਿਲਿਟੀਜ਼ ਆ, ਉਹਦੇ ਕੋਲ ਕਿੰਨੀਆਂ ਜ਼ਿੰਮੇਵਾਰੀਆਂ ਆ ਤੇ ਕਿੰਨੇ ਅਧਿਕਾਰ ਵੀ ਆ। ਜ਼ਿੰਮੇਵਾਰੀਆਂ ਕਿ ਮੇਰਾ ਬਣਦਾ ਕਿ ਮੈਂ ਇਹ ਕੰਮ ਕਰਾਂ, ਮੇਰਾ ਫਰਜ਼ ਬਣਦਾ ਕਿ ਮੈਂ ਬਰਾਤ ਨੂੰ ਚੰਗੇ ਤਰੀਕੇ ਨਾਲ ਮੈਨੇਜ ਕਰਾਂ, ਔਰ ਮੇਰਾ ਫਰਜ਼ ਬਣਦਾ ਮੈਂ ਦੇਖਾਂ ਹਲਵਾਈ ਸਹੀ ਕੰਮ ਕਰਦੇ ਕਿ ਨਹੀਂ। ਔਰ ਉਹਦੇ ਕੋਲੇ ਅਧਿਕਾਰ ਆ ਕਿ ਅਗਰ ਕੋਈ ਵੇਟਰ ਚੰਗਾ ਕੰਮ ਨਹੀਂ ਕਰ ਰਿਹਾ, ਉਹਨੂੰ ਕਹੇ ਜਾ ਭੱਜ ਜਾ। ਉਹਦੇ ਕੋਲੇ ਅਧਿਕਾਰ ਆ ਕਿ ਉਹ ਹਲਵਾਈਆਂ ਨੂੰ ਕਹੇ ਬਸ ਇੰਨਾ ਹੀ ਬਣਾਓ ਜਾਂ ਹੋਰ ਬਣਾਓ। ਤਾਂ ਹੋਰ ਕਈ ਤਰ੍ਹਾਂ ਦੇ ਅਧਿਕਾਰ ਉਹਦੇ ਕੋਲ ਆ, ਹੈਗੇ ਕਿ ਨਹੀਂ ਹੈਗੇ? ਪਰ ਇੱਕ ਬੰਦਾ ਜਿਹੜਾ ਸਿਰਫ ਦੋਸਤ ਮਿੱਤਰ ਦੇ ਨਾਤੇ ਜਾਂ ਸਿਰਫ ਉੱਦਾਂ ਹੀ ਆਇਆ ਆ ਕਿ ਆਇਓ ਜੀ ਵਿਆਹ ਦੇਖ ਜਿਓ ਆਣ ਕੇ, ਉਹ ਬਹਿੰਦਾ ਆ, ਖਾਂਦਾ ਆ, ਨੁਕਸ ਕੱਢਦਾ ਆ ਤੇ ਘਰ ਨੂੰ ਚਲਿਆ ਜਾਂਦਾ ਆ। ਨਾ ਉਹਦੀ ਕੋਈ ਜ਼ਿੰਮੇਵਾਰੀ ਆ ਤੇ ਨਾ ਉਹਦੇ ਕੋਲ ਕੋਈ ਅਧਿਕਾਰ ਆ। ਇਸੇ ਤਰ੍ਹਾਂ ਅਸੀਂ ਇੱਥੇ ਇਸ ਧਰਤੀ ਦੇ ਉੱਤੇ ਆਏ ਆ ਇੱਕ ਮਕਸਦ ਦੇ ਲਈ, ਪਰ ਜੇ ਸਾਡੇ ਕੋਲੇ ਇੱਕ ਗੂੜ੍ਹਾ ਰਿਸ਼ਤਾ ਆ, ਜਿੰਨਾ ਗੂੜ੍ਹਾ ਰਿਸ਼ਤਾ ਸਾਡਾ ਪਰਮੇਸ਼ਵਰ ਦੇ ਨਾਲ ਹੋਊਗਾ, ਓਨੀ ਵੱਡੀ ਜ਼ਿੰਮੇਵਾਰੀ ਵੀ ਸਾਡੀ ਹੋਊਗੀ ਔਰ ਓਨਾ ਵੱਡਾ ਅਧਿਕਾਰ ਵੀ ਸਾਡੇ ਕੋਲ ਹੋਏਗਾ। ਸੋ ਡਿਪੈਂਡ।